ਬਿਲਕੁਲ, ਪੰਜਾਬ ਦਾ ਜਿਹੜਾ ਹੈ ਔਰ ਪੰਥ ਦਾ, ਇਹ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਨਹੀਂ ਸਰਨਾ। ਔਰ ਅਕਾਲ ਤਖਤ ਸਾਹਿਬ ਦੀ ਇੱਥੇ ਸਰਜ਼ਮੀਨ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਸਥਾਪਿਤ ਹੋਇਆ ਸੀ ਔਰ ਇਹਦੀ ਅਗਵਾਈ ਵੀ ਹਮੇਸ਼ਾ ਉਹਨਾਂ ਲੋਕਾਂ ਨੇ ਕੀਤੀ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਔਰ ਪੰਥ ਲਈ ਜਿਹੜੇ ਹੈ ਉਹ ਸ਼ਹੀਦੀਆਂ ਦਿੱਤੀਆਂ। ਗੱਲ ਹੈ ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਥ ਦੀ ਜਿਹੜੀ ਹੈ ਅਗਵਾਈ ਤੇ ਪੰਜਾਬ ਦੀ ਕਰ ਸਕਦਾ ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ। ਇਹ ਚੰਡੀਗੜ੍ਹ ਹੀ ਸਾਡਾ ਤੇ ਰਾਜਧਾਨੀ ਉਹਨਾਂ ਦੀ ਬਣਨੀ ਕਾਹਦੇ ਲਈ ਆ? ਸੋ ਇਹ ਵੀ ਨਹੀਂ ਬਣਨ ਦਿਆਂਗੇ। ਔਰ ਖਾਲਸਾ ਪੰਥ ਦੇਖ ਰਿਹਾ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀ ਫੈਸਲਾ ਆਉਂਦਾ ਔਰ ਉਹ ਫੈਸਲਾ ਜਿਹੜਾ ਹੈ ਉਹ ਆਉਣਾ ਚਾਹੀਦਾ ਔਰ ਚੰਗੇ ਲੋਕਾਂ ਦੇ ਹੱਥ ਵਿੱਚ, ਜਿਨ੍ਹਾਂ ਨੇ ਸ਼ਹੀਦੀਆਂ, ਕੁਰਬਾਨੀਆਂ, ਜੇਲ੍ਹਾਂ ਕੱਟੀਆਂ ਨੇ, ਉਹਨਾਂ ਲੋਕਾਂ ਨੂੰ ਪੰਥ ਦੀ ਵਾਗਡੋਰ ਜਿਹੜੀ ਉਹ ਸਾਂਭਣੀ ਚਾਹੀਦੀ ਹੈ। ਵੀ ਕਦੇ ਭੂੰਦੜ ਸਾਹਿਬ ਜਾਂਦੇ ਆ, ਕਦੀ ਹੋਰ ਜਾਂਦੇ ਆ, ਕਦੀ ਕੋਈ ਹੋਰ ਜਾਂਦੇ ਆ, ਸੋ ਉਹ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਪੰਜ ਸਿੰਘ ਸਾਹਿਬਾਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਆ ਕਿ ਤੁਸੀਂ ਫੈਸਲਾ ਜਿਹੜਾ ਹੈ ਉਹ ਉਹਨਾਂ ਦੇ ਹੱਕ 'ਚ ਕਰੋ। ਪਰ ਮੈਂ ਅੱਜ ਦਾਅਵੇ ਨਾਲ ਕਹਿੰਦਾ ਕਿ ਇਹੋ ਜਿਹੇ ਫੈਸਲੇ ਹੁਣ ਅਕਾਲ ਤਖਤ ਸਾਹਿਬ ਤੇ ਨਹੀਂ ਹੋਣਗੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਸੋ ਮੈਂ ਸਮਝਦਾ ਕਿ ਅਜਿਹੀਆਂ ਸੇਵਾਵਾਂ ਜਿਹੜੀਆਂ ਕਰਨ ਵਾਲੇ ਮਹਾਨ ਪੁਰਸ਼ ਨੇ, ਉਹਨਾਂ ਦਾ ਸਨਮਾਨ ਜਿਹੜਾ ਹੈ ਅੱਜ ਸਹੀ ਜੋ ਉਹਨਾਂ ਦਾ ਬਣਦਾ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ।
ਭਾਈ ਸਾਹਿਬ ਜੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਪੰਜਾਬ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ ਅਕਾਲੀ ਦਲ ਦਾ ਵਿਕਾਸ ਬਹੁਤ ਜ਼ਰੂਰੀ।
ਬਿਲਕੁਲ, ਪੰਜਾਬ ਦਾ ਜਿਹੜਾ ਹੈ ਔਰ ਪੰਥ ਦਾ, ਇਹ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਨਹੀਂ ਸਰਨਾ। ਵੱਖਰੀ ਗੱਲ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਹ ਉਹਨਾਂ ਲੋਕਾਂ ਨੇ ਬਣਾਇਆ ਸੀ ਇੱਕ ਸੌ ਤਿੰਨ ਸਾਲ ਪਹਿਲਾਂ, ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ, ਸ਼ਹੀਦੀਆਂ ਔਰ ਅਕਾਲ ਤਖਤ ਸਾਹਿਬ ਦੀ ਇੱਥੇ ਸਰਜ਼ਮੀਨ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਸਥਾਪਿਤ ਹੋਇਆ ਸੀ ਔਰ ਇਹਦੀ ਅਗਵਾਈ ਵੀ ਹਮੇਸ਼ਾ ਉਹਨਾਂ ਲੋਕਾਂ ਨੇ ਕੀਤੀ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਔਰ ਪੰਥ ਲਈ ਜਿਹੜੇ ਹੈ ਉਹ ਸ਼ਹੀਦੀਆਂ ਦਿੱਤੀਆਂ ਔਰ ਕਾਲੇ ਪਾਣੀ ਤੇ ਹੋਰ ਜਿਹੜੇ ਵੱਡੇ ਜਿਹੜੇ ਸਾਕੇ ਜਿਹੜੇ ਹੋਏ, ਉਹਦੇ ਚ ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹੀ ਇਹਦੀ ਅਗਵਾਈ ਕਰਦਾ ਰਿਹਾ। ਸੋ ਮੈਂ ਸਮਝਦਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਕਿਹਾ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਨਹੀਂ ਸਰਦਾ, ਔਰ ਇਹ ਸਹੀ ਗੱਲ ਹੈ ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਥ ਦੀ ਜਿਹੜੀ ਹੈ ਅਗਵਾਈ ਤੇ ਪੰਜਾਬ ਦੀ ਕਰ ਸਕਦਾ ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ, ਕਿਸਾਨਾਂ ਦੀ ਆਵਾਜ਼ ਹੈ, ਔਰ ਪੰਜਾਬ ਦੇ ਪਾਣੀ ਦੀ ਆਵਾਜ਼ ਹੈ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਆਵਾਜ਼ ਹੈ। ਔਰ ਹੋਰ ਵੀ ਜਿਸ ਤਰ੍ਹਾਂ ਹੁਣ ਰਾਜਧਾਨੀ ਜਿਹੜੀ ਉੱਥੇ ਆਂਹਦੇ ਦੁਬਾਰਾ ਬਣਨੀ ਆ ਹਰਿਆਣੇ ਦੀ, ਔਰ ਇਹ ਚੰਡੀਗੜ੍ਹ ਹੀ ਸਾਡਾ ਤੇ ਰਾਜਧਾਨੀ ਉਹਨਾਂ ਦੀ ਬਣਨੀ ਕਾਹਦੇ ਲਈ ਆ? ਸੋ ਇਹ ਵੀ ਨਹੀਂ ਬਣਨ ਦਿਆਂਗੇ। ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਹਮੇਸ਼ਾ ਹੀ, ਚਾਹੇ ਉਹ ਐਮਰਜੈਂਸੀ ਦਾ ਮੋਰਚਾ ਸੀ, ਧਰਮ ਯੁੱਧ ਮੋਰਚਾ ਸੀ, ਚਾਹੇ ਇਸ ਤੋਂ ਪਹਿਲੇ ਮੋਰਚੇ ਸੀ, ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਉਹਦੇ 'ਚ ਜਿਹੜੇ ਆ ਭੂਮਿਕਾ ਨਿਭਾਉਂਦਾ ਰਿਹਾ, ਜਿੱਲਾ ਕਰਦਾ ਰਿਹਾ।
ਸੁਖਬੀਰ ਬਾਰੇ ਬਾਦਲ ਬਾਰੇ ਅੱਜ ਤੱਕ
ਮੈਂ ਸਮਝਦਾ ਕਿ ਉਹਨਾਂ ਦੇ ਟਾਈਮ ਤੇ ਗਲਤੀਆਂ ਹੋ ਗਈਆਂ, ਧਾਰਮਿਕ ਤੌਰ ਤੇ ਵੀ ਤੇ ਰਾਜਨੀਤਿਕ ਤੌਰ ਤੇ ਵੀ। ਕੱਲੀਆਂ ਧਾਰਮਿਕ ਵੀ ਗਲਤੀਆਂ ਹੋਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਰਾ ਕੁਝ, ਔਰ ਰਾਜਨੀਤਿਕ ਤੌਰ ਤੇ ਵੀ ਬਹੁਤ ਵੱਡੀਆਂ ਗਲਤੀਆਂ ਹੋਈਆਂ। ਉਹਦੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦਾ ਕੇਸ ਜਿਹੜਾ ਹੈ ਉਹ ਅੰਡਰ ਪ੍ਰੋਸੈਸ ਆ। ਅੱਜ ਮੈਂ ਨਹੀਂ ਜਾਂ ਸਾਰਾ ਪੰਜਾਬ ਨਹੀਂ ਜਾਂ ਇਹ ਸਾਰਾ ਇਸ ਵੇਲੇ ਖਾਲਸਾ ਪੰਥ ਜਿਹੜਾ ਦੇਸ਼ਾਂ ਵਿਦੇਸ਼ਾਂ 'ਚ ਬੈਠਾ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਫੈਸਲੇ ਤੇ ਨਜ਼ਰਾਂ ਉਹਨਾਂ ਦੀਆਂ ਟਿਕੀਆਂ ਨੇ ਵੀ ਇਹ ਕਿਹੋ ਜਿਹਾ ਫੈਸਲਾ ਜਿਹੜਾ ਹੈ ਜਿਨ੍ਹਾਂ ਲੋਕਾਂ ਦੇ ਰਾਜ ਵਿੱਚ ਏਡੀਆਂ ਵੱਡੀਆਂ ਕੁਤਾਹੀਆਂ ਹੋਈਆਂ, ਸੰਗਤ ਨਾਰਾਜ਼ ਹੋ ਗਈ ਔਰ ਉਹਨੂੰ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਦੋ ਸੌ ਪਚਾਨਵੇਂ ਦਾ ਪਰਚਾ ਮਾਫ ਕੀਤਾ ਗਿਆ, ਚਾਹੇ ਉੱਥੇ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਅੱਜ ਖਾਲਸਾ ਪੰਥ ਦੇਖ ਰਿਹਾ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀ ਫੈਸਲਾ ਆਉਂਦਾ, ਔਰ ਉਹ ਫੈਸਲਾ ਜਿਹੜਾ ਹੈ ਉਹ ਆਉਣਾ ਚਾਹੀਦਾ ਔਰ ਚੰਗੇ ਲੋਕਾਂ ਦੇ ਹੱਥ ਵਿੱਚ, ਜਿਨ੍ਹਾਂ ਨੇ ਸ਼ਹੀਦੀਆਂ, ਕੁਰਬਾਨੀਆਂ, ਜੇਲ੍ਹਾਂ ਕੱਟੀਆਂ ਨੇ, ਉਹਨਾਂ ਲੋਕਾਂ ਨੂੰ ਪੰਥ ਦੀ ਵਾਗਡੋਰ ਜਿਹੜੀ ਉਹ ਸਾਂਭਣੀ ਚਾਹੀਦੀ ਹੈ।
ਫੈਸਲਾ ਚਾਹੇ ਧਾਰਮਿਕ ਆਵੇ ਚਾਹੇ ਰਾਜਨੀਤਿਕ ਆਵੇ, ਜੇਕਰ ਦੁਬਾਰਾ ਅਕਾਲੀ ਦਲ ਮੁੜ ਸੁਰਜੀਤ ਹੁੰਦਾ ਤੇ ਲੱਗ ਕੀ ਅੱਗੇ ਵਾਸਤੇ ਸੁਖਬੀਰ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣਨਗੇ?
ਨਹੀਂ, ਮੈਂ ਇਹਦੇ ਬਾਰੇ ਨਹੀਂ ਕੁਝ ਕਹਿੰਦਾ, ਕਿਉਂਕਿ ਇਹ ਕਿਸੇ ਦੀ ਕੋਈ ਪਿਤਾ ਪੁਰਖੀ, ਕੋਈ ਕਿਸੇ ਦੀ ਵਿਰਾਸਤ ਨਹੀਂ ਗੀ। ਇੱਥੇ ਹਮੇਸ਼ਾ ਜੇਲ੍ਹ ਵਾਲੇ, ਕੁਰਬਾਨੀ ਵਾਲੇ, ਪੰਥ ਲਈ ਮਰ ਮਿਟਣ ਵਾਲੇ ਲੋਕ ਜਿਹੜੇ ਉਹ ਇਹਦੀ ਅਗਵਾਈ ਕਰਦੇ ਰਹੇ ਆ। ਆਉਣ ਵਾਲੇ ਟਾਈਮ ਵਿੱਚ ਵੀ ਉਹ ਅਗਵਾਈ ਕਰਨਗੇ ਤਾਂ ਪੰਥ ਤੇ ਪੰਜਾਬ ਜਿਹੜਾ ਬਚੂਗਾ। ਇਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੇਖਣਾ, ਉਹਨਾਂ ਦੇ ਪ੍ਰੀਵਿਊ ਦੇ ਵਿੱਚ ਹੈ ਕਿ ਉਹਨਾਂ ਨੇ ਜਿਹੜੇ ਆ ਇਹ ਕੀ ਫੈਸਲਾ ਦੇਣਾ ਹੈ, ਉਹ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੇ।
ਤੁਹਾਨੂੰ ਲੱਗਦਾ ਹੈ ਸੁਖਬੀਰ ਬਾਦਲ ਦੇ ਫੈਸਲੇ ਉੱਤੇ ਜਥੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ?
ਹਾਂ ਬਿਲਕੁਲ, ਇਹ ਮੈਂ ਕਹਿਣਾ ਚਾਹੁੰਦਾ ਵੀ ਕਦੇ ਭੂੰਦੜ ਸਾਹਿਬ ਜਾਂਦੇ ਆ, ਕਦੀ ਹੋਰ ਜਾਂਦੇ ਆ, ਕਦੀ ਕੋਈ ਹੋਰ ਜਾਂਦੇ ਆ, ਸੋ ਉਹ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਪੰਜ ਸਿੰਘ ਸਾਹਿਬਾਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਆ ਕਿ ਤੁਸੀਂ ਫੈਸਲਾ ਜਿਹੜਾ ਹੈ ਉਹ ਉਹਨਾਂ ਦੇ ਹੱਕ 'ਚ ਕਰੋ। ਇਹ ਤਾਂ ਫਿਰ ਉਹੀ ਗੱਲ ਹੋ ਗਈ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੇ ਲੋਕ ਪਹਿਲਾਂ ਹੀ ਕਹਿੰਦੇ ਸੀ ਵੀ ਜੋ ਫੈਸਲਾ ਮਨਮਰਜ਼ੀ ਦਾ, ਉਹ ਫੈਸਲੇ ਪਿਛਲੇ ਜਥੇਦਾਰਾਂ ਤੋਂ ਜਿਹੜੇ ਹੈ ਉਹ ਸ਼੍ਰੋਮਣੀ ਕਮੇਟੀ ਨੂੰ ਵਰਤ ਕੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਭਾਵ ਵਾਲੇ ਲੀਡਰਾਂ ਨੂੰ ਵਰਤ ਕੇ ਹੁੰਦੇ ਰਹੇ ਆ। ਪਰ ਮੈਂ ਅੱਜ ਦਾਅਵੇ ਨਾਲ ਕਹਿੰਦਾ ਕਿ ਇਹੋ ਜਿਹੇ ਫੈਸਲੇ ਹੁਣ ਅਕਾਲ ਤਖਤ ਸਾਹਿਬ ਤੇ ਨਹੀਂ ਹੋਣਗੇ ਔਰ ਜੋ ਪੰਥ ਨੂੰ ਔਰ ਪੰਜਾਬ ਨੂੰ ਔਰ ਹਿੰਦ ਪੰਜਾਬ ਦੇ ਲੋਕਾਂ ਨੂੰ ਔਰ ਪੰਥ ਨੂੰ ਪ੍ਰਵਾਨ ਹੋਊਗਾ, ਇਹ ਫੈਸਲੇ ਦੀ ਉਮੀਦ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰਾ ਪੰਥ ਕਰ ਰਿਹਾ। ਔਰ ਜੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਨਗੇ ਔਰ ਪੰਜ ਸਿੰਘ ਸਾਹਿਬਾਨ ਕਰਨੇ, ਉਹਨਾਂ ਦਾ ਬਹੁਤ ਸਤਿਕਾਰ ਕਰਦੇ ਆ ਔਰ ਬਹੁਤ ਉਹਨਾਂ ਦਾ ਮਾਣ ਹੈ ਔਰ ਉਹ ਸੋਚ ਸਮਝ ਕੇ ਹਰ ਇੱਕ ਫੈਸਲਾ ਉਹ ਕਰਨ ਜਿਹਦਾ ਨਾਲ ਅਕਾਲੀ ਦਲ ਜਿਹੜਾ ਹੈ ਉਹ ਤਗੜਾ ਹੋਵੇ, ਨਾ ਕਿ ਅਕਾਲੀ ਦਲ ਜਿਹੜਾ ਹੈ ਉਹ ਪਹਿਲਾਂ ਜਿਹੜਾ ਅਰਸ਼ ਤੋਂ ਫਰਸ਼ ਤੇ ਆਇਆ। ਉਹ ਇਹੋ ਜਿਹੇ ਕੋਈ ਗੱਲ ਜਿਹੜੇ ਆ ਇਹ ਫੈਸਲੇ ਹੋਣ, ਚੰਗੇ ਚੜ੍ਹਦੀ ਕਲਾ ਵਾਲੇ ਫੈਸਲੇ ਅਸੀਂ ਆਸ ਤੇ ਉਮੀਦ ਅਕਾਲ ਤਖਤ ਸਾਹਿਬ ਤੋਂ ਰੱਖ ਰਹੇ ਹਾਂ।